ਹਾਈ ਗਾਇਜ਼, ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚ ਚੁੱਕੇ ਹਾਂ 21ਵੀਂ ਵਿਸ਼ਾਲ ਸਾਂਝਾ ਨਗਰ ਕੀਰਤਨ, ਜੋ ਕਿ ਬੜੀ ਸਾਹਿਬ ਗੁਰਦੁਆਰਾ ਜਾਣਾ, ਬੀਬੀ ਮੁਮਤਾਜ ਦੇ ਗੁਰਦੁਆਰਾ ਸਾਹਿਬ ਵਿੱਚ ਕੋਈ ਜਾਣਾ ਜੋ ਹੈ ਉਹ ਭੱਠਾ ਸਾਹਿਬ ਦੇ ਵਿੱਚ ਤੇ ਜਾਣਾ ਹੈ। ਗੁਰਦੁਆਰੇ ਦੇ ਵਿੱਚ ਰੈਡੀ ਹੋ ਰਿਹਾ ਤੇ ਸਵੇਰੇ ਮੈਂ ਗੱਡੀ ਨਾਲ ਲਾਣੀ ਸੀ ਤੇ ਮੈਂ ਰੈਡੀ ਹੋ ਕੇ ਗੁਰਦੁਆਰੇ ਵਿੱਚ ਪਹੁੰਚਿਆ। ਨਾਲ ਮੇਰੇ ਸਵਾਰੀਆਂ ਸਨ, ਅੰਕਲ ਔਰ ਆਂਟੀ, ਉਹ ਦੋਨੋਂ ਰਹਿੰਦੇ ਨੇ। ਤੇ ਮੈਂ ਭੱਠਾ ਸਾਹਿਬ ਗੁਰਦੁਆਰੇ ਪਹੁੰਚਿਆ ਤਾਂ 9 ਵਜੇ ਟਾਈਮ ਲਿਖਿਆ ਹੋਇਆ ਸੀ ਪੋਸਟਰ ਪਰ, ਬਟ ਤੇ 11 ਵਜੇ ਜਾਂਦੇ ਨਗਰ ਕੀਰਤਨ, ਕਿਉਂਕਿ ਟਾਈਮ ਤਾਂ ਠੰਡ ਦਾ ਟਾਈਮ ਆ। ਆਹ ਦੇਖੋ ਜੀ, ਟਰੈਕਟਰ ਲੱਗੇ ਹੋਏ ਨੇ ਸਾਹਮਣੇ। ਗੁਰਦੁਆਰੇ ਦੇ ਦਰਸ਼ਨ ਕਰਾਵਾਂ ਜਿੱਥੇ ਆਪਾਂ ਨੇ ਐਂਟਰੀ ਹੋਣਾ ਤੇ ਸਟਾਰਟ ਹੋਣਾ। ਗੁਰਦੁਆਰੇ ਚੋਂ ਆ ਗਿਆ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦਸਵੇਂ ਪਾਤਸ਼ਾਹ ਜੀ ਦਾ, ਤੇ ਉਰੇ ਗੁਰੂ ਗੋਬਿੰਦ ਸਿੰਘ ਜੀ ਆਏ ਸੀ ਦਸਵੇਂ ਪਾਤਸ਼ਾਹ, ਇੱਥੇ ਸਟਾਰਟ ਹੋਣਾ ਤੇ ਬੀਬੀ ਮੁਮਤਾਜ ਦੇ ਗੁਰਦੁਆਰੇ ਤੱਕ ਜਾਣਾ, ਜੋ ਬੜੀ ਸਾਹਿਬ ਦੇ ਵਿੱਚ ਪੈਂਦਾ ਹੈ, ਜੋ ਕਿ ਇਹ ਜ਼ਿਲ੍ਹਾ ਰੂਪਨਗਰ ਦੇ ਵਿੱਚ ਪੈਂਦਾ। ਅੱਜ ਮੈਂ ਪਹਿਲੀ ਵਾਰ ਜਾਣਾ ਉਹ ਗੁਰਦੁਆਰੇ ਵਿੱਚ, ਤੁਹਾਨੂੰ ਵੀ ਕਰਾਵਾਂਗੇ ਦਰਸ਼ਨ। ਪਤਾ ਨਹੀਂ ਸੀ ਵੀ ਕਹਿੰਦੇ ਸੰਜੋਗ ਹੁੰਦੇ ਆ, ਇੱਥੇ ਸਟਾਰਟ ਹੋਣਾ ਤੇ ਉੱਥੇ ਜਾ ਕੇ ਰੁਕਣਾ। ਇਹ ਪਿੰਡਾਂ ਦੇ ਵਿੱਚੋਂ ਹੁੰਦਾ ਹੁੰਦਾ, ਜਿੱਦਾਂ ਕਿ ਰਾਮਪੁਰ ਫੂਲ, ਇੱਧਰ ਤੁਹਾਡਾ ਕਿਹੜਾ ਹੋਰ ਪਿੰਡਾਂ ਦਾ, ਉੱਧਰ ਮਕਲੋੜ, ਸੈਫਲਪੁਰ, ਉੱਧਰ ਨੂੰ ਹੁੰਦਾ ਹੁੰਦਾ ਭੱਦਲ ਰੋਡ ਦੇ ਹੁੰਦਾ ਹੋਇਆ ਸਿੱਧਾ। ਲੋ ਜੀ, ਆਹ ਜੀ ਅੰਕਲ ਆਂਟੀ ਜਿਨ੍ਹਾਂ ਨੇ ਮੇਰੇ ਨਾਲ ਗੱਡੀ ਬੁੱਕ ਕਰੀ ਤੀ, ਆਪਾਂ ਨਿਕਲ ਗਏ ਭੱਠਾ ਸਾਹਿਬ ਪਿੰਡ ਜੀ।
ਉੱਥੇ ਜਾਣਾ ਹੈ। ਆ ਜਾਂਦਾ ਜੀ ਭੱਠਾ ਸਾਹਿਬ ਵਾਲਾ ਵਿੱਚ ਵਾਲਾ ਰਸਤਾ, ਕੋਟਲੇ ਨਿਹੰਗ ਦੇ ਵਿੱਚ ਨੂੰ ਜਾਂਦੇ ਹੋਏ।
ਉਹਦੇ ਨਿਸ਼ਾਨੀ ਲਾਈ ਵੀ ਇਸ ਰੋਡ ਨੂੰ ਜਾਣਾ, ਭੱਠਾ ਸਾਹਿਬ ਦੇ ਵਿੱਚੋਂ ਨਿਕਲਦੇ ਆਪਾਂ। ਤੇ ਆਂਟੀ ਅੰਕਲ ਥੋੜ੍ਹਾ ਜਿਹਾ ਤੁਰਨੇ ਬਾਹਰ ਸੀ, ਉਹਨਾਂ ਨੇ ਕਿਹਾ ਵੀ ਪਹਿਲਾਂ ਪਹੁੰਚਾਉਣਾ ਆਪਾਂ ਨੇ ਤੇ ਗੱਡੀ ਉੱਪਰ ਚੱਲ ਜਾਣੀ, ਨਹੀਂ ਤਾਂ ਟਰੈਕਟਰ ਟਰਾਲੀਆਂ ਕਰਕੇ ਥੱਲੇ ਲੱਗ ਜਾਂਦੀ ਗੱਡੀ।
ਆਪਾਂ ਨੇ ਖਿੱਚਤੀ ਗੱਡੀ।
ਤੇ ਤੁਰ ਕੇ ਜਾ ਨਹੀਂ ਹੋਣਾ ਤੇ ਮੈਂ ਲਾ ਲਈ ਗੱਡੀ ਮੂਹਰੇ। ਇਹ ਹੈ ਜੀ ਭੱਠਾ ਸਾਹਿਬ ਪਿੰਡ ਕੋਟਲਾ ਨਿਹੰਗ। ਤੇ ਆ ਬੈਠੇ ਆਂਟੀ ਅੰਕਲ ਤੇ ਆਪਾਂ ਹੋ ਕੇ ਰੈਡੀ ਚੱਲ ਪਏ, ਖਿੱਚਦੀ ਗੱਡੀ। ਆਹ ਦੇਖੋ ਜੀ, ਆਹ ਕਢਾਈ ਆ, ਉਹ ਸਾਹਮਣੇ ਆਉਂਦਾ ਨਗਰ ਕੀਰਤਨ ਵੀ ਆ ਰਿਹਾ ਦਾ, ਸਟਾਰਟ ਹੋ ਗਿਆ ਤਾਂ ਪਿੱਛੇ ਤੇ ਆਵਾਜ਼ ਆਉਣੀ ਸ਼ੁਰੂ ਹੋ ਗਈ ਸੀ। ਤੇ ਆਹ ਸਾਹਮਣੇ ਰਸਤੇ ਨੂੰ ਜਾਣਾ ਸੀ, ਉਹ ਦੇਖੋ ਜੀ ਚੂਨਾ ਪਾਇਆ ਹੋਇਆ, ਲਾਈਨ ਸਾਰੀ ਬਣਾਈ ਹੋਈ ਕਿਸ ਕਿਸ ਰਸਤੇ ਨੂੰ ਜਾਣਾ। ਤੇ ਬਹੁਤ ਹੀ ਲੋਕਾਂ ਦੇ ਮਨਾਂ ਦੇ ਵਿੱਚ ਸ਼ਰਧਾ ਤੇ ਸਾਫ਼ ਸੜਕ ਪੂਰੀ ਸਾਫ਼ ਕਰੀ ਹੋਈ ਸੀ। ਤੇ ਦੇਖਦੇ ਅੱਗੇ।
ਹੈ 8-9 ਕਿਲੋਮੀਟਰ ਦੱਸਦਾ, ਨੇੜੇ ਹੀ 8-9 ਕਿਲੋਮੀਟਰ।
ਆਹੀ ਆ।
ਲੋ ਜੀ, ਪਹੁੰਚ ਗਏ ਆਪਾਂ ਪਰਖਾਲੀ। ਉਹ ਸਾਹਮਣੇ ਲੱਗਾ ਬੋਰਡ ਬੀਬੀ ਮੁਮਤਾਜ ਦੇ ਗੁਰਦੁਆਰੇ ਸਾਹਿਬ ਦਾ ਤੇ ਰਸਤਾ ਥੋੜ੍ਹਾ ਖਰਾਬ ਆ। ਤੇ ਪਹੁੰਚ ਗਏ ਆਪਾਂ ਪਾਰਕਿੰਗ ਦੇ ਵਿੱਚ। ਪਹਿਲਾਂ ਜਿੱਥੇ ਦੱਸਦੇ ਇੱਥੇ ਕੁਛ ਨਹੀਂ ਤੇ ਹੁਣ ਪਾਰਕਿੰਗ ਬਹੁਤ ਹੀ ਵਧੀਆ ਬਣਾਈ ਹੋਈ ਹੈ, ਬਹੁਤ ਹੀ ਵਧੀਆ ਗੁਰਦੁਆਰਾ ਤੇ ਚਾਰੇ ਪਾਸੇ ਪਹਾੜ ਹੀ ਪਹਾੜ ਨਜ਼ਰ ਆਉਂਦੇ ਨੇ। ਚੈੱਕ ਕਰੋ ਤੁਸੀਂ, ਆਹ ਦੇਖੋ ਜੀ ਕਿੰਨੀ ਉਚਾਈ ਤੇ ਗੁਰਦੁਆਰਾ ਸਾਹਿਬ ਹੈ, ਬਹੁਤ ਹੀ ਵਧੀਆ ਬਣਾਇਆ ਹੋਇਆ ਗੁਰਦੁਆਰਾ। ਉਰੇ ਆ ਕੇ ਮਨ ਨੂੰ ਤਸੱਲੀ ਜਿਹੀ ਮਿਲਦੀ ਹੈ, ਬਹੁਤ ਹੀ ਸ਼ਾਂਤ ਮਾਹੌਲ ਆ, ਆਲੇ ਦੁਆਲੇ ਵਾਤਾਵਰਨ ਸਾਫ਼ ਐਨ ਉਚਾਈ ਤੇ ਗੁਰਦੁਆਰਾ ਸਾਹਿਬ। ਤੁਸੀਂ ਵੀ ਦਰਸ਼ਨ ਕਰਨ ਇੱਥੇ ਜ਼ਰੂਰ ਆਇਓ ਇੱਕ ਦਿਨ। ਦੇਖੋ ਜੀ, ਚੈੱਕ ਕਰਾ ਦੇ ਗੁਰਦੁਆਰੇ ਦੇ ਦਰਸ਼ਨ। ਅਸੀਂ ਬੈਕ ਤੇ ਥੋੜ੍ਹਾ ਜਿਹਾ ਘੁੰਮ ਕੇ, ਆਹ ਦੇਖੋ ਜੀ, ਘੁੰਮ ਗੱਡੀ ਲਾਈ ਨਾ ਪਿੱਛੇ, ਆਹ ਦੇਖੋ ਦਰਖਤ ਤੇ ਆਹ ਹੈਗਾ ਜੀ ਗੁਰਦੁਆਰਾ ਸਾਹਿਬ। ਕਰੋ ਦਰਸ਼ਨ ਬੀਬੀ ਮੁਮਤਾਜ ਜੀ ਦਾ।
ਪਵਿੱਤਰ ਸਥਾਨ ਤੇ ਬੈਠੇ ਹੋ। ਦਿਓ ਸੀਸ, ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਅਗਲਾ ਜਥਾ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੈ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ।
ਗੁਰਪੁਰਬ ਦੀਆਂ ਖੁਸ਼ੀਆਂ ਅੰਦਰ ਸਤਿਗੁਰੂ ਜੀ ਦੇ ਅਨੰਨ ਸੇਵਕ ਸਤਿਕਾਰਯੋਗ ਬੀਬੀ ਜੀ, ਬੀਬੀ ਮੁਮਤਾਜ ਜੀ, ਇਹਨਾਂ ਦੇ ਪਾਵਨ ਪਵਿੱਤਰ ਤਪ ਸਥਾਨ ਗੁਰਦੁਆਰਾ ਮੁਮਤਾਜ਼ਗੜ੍ਹ ਸਾਹਿਬ ਜੀ ਔਰ ਸਮੂਹ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਹੁਣ ਆਪ ਜੀ ਦੀ ਸੇਵਾ ਵਿੱਚ ਅਤੀ ਸਤਿਕਾਰਯੋਗ ਬਾਬਾ ਭੁਪਿੰਦਰ ਸਿੰਘ ਜੀ ਮਜਾਰੇ ਵਾਲੇ 3:15 ਵਜੇ ਤੱਕ ਆਪ ਜੀ ਨੂੰ ਸਤਿਗੁਰੂ ਜੀ ਦਾ ਹਰ ਜਸ ਗੁਰ ਇਤਿਹਾਸ ਕੀਰਤਨ ਸਰਵਣ ਕਰਾਉਣਗੇ। ਹਾਂ, ਸਤਿਗੁਰੂ ਜੀ ਦੇ ਪਿਆਰੇ ਸੇਵਕ ਬੀਬੀ ਜੀ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਮਿਲਾਂਗੇ ਅਗਲੇ ਬਲੌਗ ਦੇ ਵਿੱਚ। ਮੈਂ ਗੁਰਦੁਆਰਾ ਦੇ ਦਰਸ਼ਨ ਕਰਾਵਾਂਗੇ ਜਿੱਥੇ ਜਾਂਦੇ ਆਪਾਂ। ਤੇ ਬਹੁਤ ਹੀ ਵਧੀਆ ਕੁਦਰਤੀ ਨਜ਼ਾਰਾ, ਤੁਸੀਂ ਵੀ ਮੱਥਾ ਟੇਕਣ ਜ਼ਰੂਰ ਆਇਓ। ਬੀਬੀ ਮੁਮਤਾਜ ਦਾ ਗੁਰਦੁਆਰਾ, ਪਿੰਡ ਬੜੀ ਸਾਹਿਬ, ਜ਼ਿਲ੍ਹਾ